Mera sab kuj badal gya ਤੇਰੇ ਜਾਣ ਦੇ ਪਿੱਛੋਂ ਨੀ, ਮੇਰਾ ਮਾਣ ਜਾ ਟੁੱਟ ਗਿਆ ਧੋਖਾ ਖਾਣ ਦੇ ਪਿੱਛੋਂ ਨੀ। ਐਤਬਾਰ ਜੀਆਂ ਗੱਲਾਂ ਤੋਂ ਡਰ ਜਿਹਾ ਲੱਗਦਾ ਏ, ਹੁਣ ਗੱਲ ਨਹੀਂ ਕਰਦੇ ਇਹਨਾਂ ਪਿਆਰ ਦੇ ਅੱਖਰਾਂ ਦੀ। ਕਦੇ Mil ke betha ge ਫਿਰ ਬਹਿ ਕੇ ਦੱਸਾਂਗੇ, ਕੀ ਜੂਨ ਹੈ ਫਕਰਾਂ ਦੀ, ਕੀ ਜੂਨ ਹੈ ਫਕਰਾਂ ਦੀ।
ਬਈ ਦਿਲ ਤੇ ਸੱਟ ਲੱਗੀ ਜਾਂ ਵੈਸੇ ਫੀਲ ਹੈ?
ਨਹੀਂ ਯਾਰ, ਸੀਗਾ ਕੋਈ ਜੋ ਆਪਣਾ ਦੂਰ ਹੋਇਆ, ਬਹੁਤ ਕਰੀਬ ਹੋ ਗਏ, ਬਹੁਤ ਨੇੜੇ ਹੋ ਗਏ। ਜਦੋਂ ਮੁੰਡਾ ਸੀਰੀਅਸ ਹੁੰਦਾ ਉਦੋਂ ਕੁੜੀ ਨਹੀਂ ਸੀਰੀਅਸ ਹੁੰਦੀ, ਹਨਾ? ਕਈ ਵਾਰ ਜਦੋਂ ਕੁੜੀ ਪੂਰੀ ਸੀਰੀਅਸ ਹੁੰਦੀ ਉਦੋਂ ਮੁੰਡਾ ਨਹੀਂ ਸੀਰੀਅਸ ਹੁੰਦਾ, ਤੇ ਜਦੋਂ ਦੋਨੇ ਸੀਰੀਅਸ ਹੁੰਦੇ ਨੇ ਫਿਰ ਬਾਈ ਕਿਸਮਤ, ਕਾਇਨਾਤ, ਕੁਦਰਤ, ਬਸ ਇਹ ਫਿਰ ਵੱਖ ਹੋਣ ਦੀ ਹੈ।
ਤੁਹਾਡੇ ਵਾਲੇ ਕੇਸ ਕੀ ਹੋ ਗਿਆ ਸੀ?
ਮੇਰਾ ਬਾਈ ਇਹੀ ਕੁਦਰਤ ਕਾਇਨਾਤ ਬਸ ਯਾਰ, ਮੇਰਾ ਸਾਰਾ ਕੁਝ ਸਹੀ ਸੀਗਾ, ਬਸ ਰੱਬ ਲੈ ਗਿਆ ਉਹਨੂੰ ਆਪਣੇ ਕੋਲ, ਬਸ ਫਿਰ ਹੁਣ ਕੀ ਕਰ ਸਕਦੇ ਹਾਂ।
ਤੇ ਜਿਹੜੀ ਇਹ ਮਾਰ ਆ ਨਾ, ਸ਼ਾਇਦ ਜ਼ਿੰਦਗੀ ਦੇ ਉਹ ਪਲਾਂ ਤੱਕ ਰਹਿੰਦੀ ਹੈ ਜਦੋਂ ਤੱਕ ਬੰਦਾ ਉਹਨਾਂ ਤੱਤਾਂ 'ਚ ਵਿਲੀਨ ਨਹੀਂ ਹੋ ਜਾਂਦਾ ਸ਼ਾਇਦ।
ਪਰ ਮੇਰੀ ਸੋਚ ਇਹ ਹੈ ਕਿ ਰੂਹਾਂ ਦੂਰ ਨਹੀਂ ਹੁੰਦੀਆਂ, ਹਨਾ?
ਸੁਣ ਰਹੀ ਹੋ?
ਹਾਂ, ਸੁਣ ਨਹੀਂ, ਮੈਨੂੰ ਕਈ ਵਾਰ ਜਦੋਂ ਮੈਂ ਗਾਉਂਦਾ ਨਾ, ਮੈਨੂੰ ਫੀਲ ਹੁੰਦਾ, ਮੈਨੂੰ ਜਿੱਦਾਂ ਐਨਰਜੀ ਫੀਲ ਹੁੰਦੀ ਆ ਮੈਨੂੰ ਕਿ ਹਾਂ ਮੇਰੇ ਕੋਲ ਹੀ ਆ ਉਹ ਅੱਜ ਵੀ। ਬਸ ਅੱਖਾਂ ਬੰਦ ਕਰਕੇ ਉਹਨੂੰ ਚੇਤੇ ਕਰ ਲਈਦਾ। ਮੈਂ ਉਹਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਕਰਦਾ ਤੇ ਮੈਨੂੰ ਮਹਿਸੂਸ ਹੁੰਦੀ ਵੀ ਆ।
ਕਦੇ ਮਨ ਭਰਦਾ?
ਮਨ ਤਾਂ ਮੇਰਾ ਰੋਜ਼ ਹੀ ਭਰਿਆ ਜਾਂਦਾ ਯਾਰ ਬਾਈ, ਦਿਨ ਨਿਕਲ ਜਾਂਦਾ ਪਰ ਰਾਤ ਲੰਘਾਉਣੀ ਬਹੁਤ ਔਖੀ ਆ। ਕਿਸੇ ਬਾਰੇ ਕੁਝ ਨਹੀਂ ਕਹਿ ਸਕਦਾ ਨਾ ਦੁਨੀਆ ਬਾਰੇ, ਕਿਉਂਕਿ ਹਰ ਬੰਦੇ ਨੇ ਆਪਣੇ ਲੈਵਲ ਤੇ ਪਿਆਰ ਕਰਿਆ।
ਤੁਹਾਡਾ ਐਕਸਪੀਰੀਅੰਸ?
ਹਾਂ, ਮੇਰਾ ਜੋ ਐਕਸਪੀਰੀਅੰਸ ਹੈ ਮੇਰਾ ਤੇ ਇਹ ਆ, ਉਹ ਚਲੇ ਬੇਸ਼ੱਕ ਚਲੇਗੀ ਪਰ ਜਾਂਦੀ ਨਹੀਂ, ਮੇਰਾ ਸਭ ਕੁਝ ਨਾਲ ਹੀ ਲੈ ਗਈ। ਮੇਰਾ ਤਾਂ ਇੱਕ ਬਸ ਹੁਣ ਖੋਖਲਾ ਸਰੀਰ ਆ ਬਸ, ਇਹ ਨਾ ਤਾਂ ਕਿਸੇ ਨੂੰ ਕੋਲ ਆਣ ਦਿੰਦਾ, ਨਾ ਮੇਰੇ ਤੋਂ ਕਿਸੇ ਕੋਲ ਜਾਇਆ ਜਾ ਸਕਦਾ, ਮਤਲਬ ਮੈਨੂੰ ਇਰੀਟੇਸ਼ਨ ਹੁੰਦੀ ਆ। ਹਾਂ, ਮੈਂ ਇਹ ਨਹੀਂ, ਮੈਂ ਟਰਾਈ ਨਹੀਂ ਕਰਾਂ, ਮੈਂ ਕੋਸ਼ਿਸ਼ ਕਰੀ ਇੱਕ ਦੋ ਵਾਰ ਕਿ ਚੱਲ ਮੈਂ ਕਿਸੇ ਦੇ ਲਾਗੇ ਜਾਵਾਂ ਨਾ, ਕਿ ਮੈਂ ਮੂਵ ਔਨ ਕਰਾਂ, ਬਟ ਪਤਾ ਨਹੀਂ ਉਹ ਰੋਕਦੀ ਆ ਨਾ, ਮਤਲਬ ਮੈਨੂੰ ਖੁਦ, ਮਤਲਬ ਮੈਂ ਇੱਕ ਸਟੈਪ ਅੱਗੇ ਕਰਦਾ, ਦੋ ਸਟੈਪ ਪਿੱਛੇ ਚਲੇ ਜਾਂਦਾ। ਤੇ ਅੱਜ ਤੱਕ ਮੈਂ ਕਿਸੇ ਨੂੰ ਨਹੀਂ ਦੱਸਿਆ ਕਿ ਜਿਹੜਾ ਮੇਰਾ ਪਿਆਰ ਸੀ ਉਹ ਮੇਰੇ ਤੋਂ ਖੋਇਆ ਗਿਆ, ਕਿ ਉਹਨੂੰ ਰੱਬ ਹੀ ਲੈ ਗਿਆ।
ਪਹਿਲੀ ਵਾਰ ਤੁਸੀਂ ਰਿਵਾਈਲ ਕਰ
ਮਤਲਬ ਪਹਿਲੀ ਫਸਟ ਟਾਈਮ ਮੈਂ ਰਿਵੀਲ ਕਰਿਆ, ਕਿਉਂਕਿ ਮੈਂ ਇੰਸਟਾ ਤੇ ਕਾਫੀ ਫੇਮਸ ਹਾਂ, ਚਲੋ ਸਾਰੇ ਮੈਨੂੰ ਜਾਣਦੇ ਨੇ, ਬਟ ਇਹ ਕਹਾਣੀ ਮੈਂ ਫਸਟ ਟਾਈਮ ਦੱਸ ਰਿਹਾ ਅੱਜ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਤਾਂ ਕਿਉਂਕਿ ਅੱਜ ਮੈਨੂੰ ਕੋਈ ਚਿਹਰਾ ਦਿਖਿਆ ਉਦਾਂ ਦਾ, ਉਹਦੇ ਕਰਕੇ ਥੋੜਾ ਮੈਂ ਜਜ਼ਬਾਤੀ ਹੋ ਗਿਆ ਅੱਜ। ਮੈਂ ਕਿਹਾ ਚੱਲ ਕੋਸ਼ਿਸ਼ ਆ, ਮੈਨੂੰ ਤਾਂ ਇਹੀ ਆ ਕਿ ਹਾਂ ਮਿਲਾਂਗੇ ਅਗਲੇ ਜਨਮ 'ਚ, ਉਹ ਆਹ ਜਨਮ ਨਹੀਂ ਤਾਂ ਅਗਲੇ ਜਨਮ ਟੱਕਰਾਂਗੇ, ਹਨਾ, ਪਰ ਮਿਲਾਂਗੇ ਜ਼ਰੂਰ।
ਤੇ ਫਿਰ ਕੀ ਕਹਿਣਾ ਚਾਹੋਗੇ ਜਿਹੜੇ ਸੁਣਨ ਵਾਲੇ ਆ, ਰਾਂਝਾ ਕੀ ਕਹਿਣਾ ਚਾਹੋਗੇ?
ਕਹਿਣਾ ਮੈਂ ਤਾਂ ਇਹੀ ਚਾਹੂੰਗਾ ਵੀ ਮੈਂ ਪੁੱਛਣਾ ਵਕਤ ਵੀ ਤੈਂ ਤੋਂ ਕਿਵੇਂ ਲੰਘਿਆ ਸੀ ਮੇਰੇ ਬਿਨ, ਮੈਂ ਰਾਤਾਂ ਜਾਗ ਕੇ ਕੱਟੀਆਂ ਕਿਵੇਂ ਨਿਕਲੇ ਸੀ ਤੇਰੇ ਦਿਨ।
ਜਦੋਂ ਤੂੰ ਬੈਠਣਾ ਸਾਵੇਂ ਰੂਹਾਂ ਫੇਰ ਠਰਨੀਆਂ ਨੇ, ਜਦ Mil ke betha ge ਤਾਂ ਗੱਲਾਂ ਬਹੁਤ ਕਰਨੀਆਂ ਨੇ। ਹੋ ਕੁਝ ਮੇਰੇ ਰੋਣ ਦੀਆਂ, ਤੇਰੇ ਵੱਖ ਹੋਣ ਦੀਆਂ, ਤੇਰੇ ਵੱਖ ਹੋਣ ਦੀਆਂ, ਹਾਏ।
ਬਹੁਤ ਬਹੁਤ ਖੂਬ।
ਮੈਂ ਔਨ ਕੈਮਰਾ ਕਹਿ ਰਿਹਾ, ਚਲੋ ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਮਾੜੇ ਨੇ ਨਾ ਯਾਰ, ਮਤਲਬ ਮੇਰਾ ਇਦਾਂ ਸਿਸਟਮ ਨਾ, ਮੈਨੂੰ ਫਿਜ਼ੀਕਲੀ ਨਾ ਮੈਨੂੰ ਉਹਦੇ ਨਾਲ ਸੀਗਾ, ਠੀਕ ਹੈ, ਇਦਾਂ ਦਾ ਨਾ ਮੈਨੂੰ ਹੋਣਾ, ਮਤਲਬ ਮੈਂ ਸੈਟੀਸਫਾਈ ਹਾਂ। ਪਤਾ ਨਹੀਂ ਕਹਿੰਦੇ ਨਹੀਂ, ਇਹ ਜਿਹੜਾ ਪੰਜ ਚੀਜ਼ਾਂ ਹੁੰਦੀਆਂ ਨੇ, ਮੈਨੂੰ ਦੋ ਚੀਜ਼ਾਂ ਯਾਦ ਨੇ, ਮੋਹ, ਮਾਇਆ ਤੇ ਇੱਕ ਹੋਰ ਹੁੰਦਾ ਤੀਜਾ, ਹਾਂ, ਕਾਮ, ਕ੍ਰੋਧ।
ਕਾਮ ਕ੍ਰੋਧ।
ਇਹ ਚਾਰ ਚੀਜ਼ਾਂ ਚੋਂ ਮੋਹ ਮੈਨੂੰ ਰਿਹਾ ਹੀ ਨਹੀਂਗਾ ਉਹਦੇ ਜਾਣ ਤੋਂ ਬਾਅਦ, ਠੀਕ ਆ। ਕਿਸੇ ਨਾਲ ਵੀ ਨਹੀਂ ਰਿਹਾ ਮੈਨੂੰ, ਮੈਂ ਇਕੱਲਾ ਰਹਿਣਾ। ਹਾਂ, ਮੈਨੂੰ ਜਿਹਨੇ ਬੁਲਾ ਲਿਆ ਠੀਕ ਆ, ਮੈਂ ਰਿਸਪੈਕਟ ਕਰਦਾ, ਠੀਕ ਆ, ਮੈਂ ਇਕੱਲਾ ਰਹਿਣਾ ਪਸੰਦ ਕਰਦਾ। ਮੋਹ ਹੋ ਗਿਆ, ਕਾਮ ਉਹ ਫਿਜ਼ੀਕਲ ਜੋ ਆ ਗਿਆ ਨਾ, ਉਹ ਮੈਨੂੰ ਜਮੀ ਉਹ ਵੀ ਡੈਡ ਆ ਕੰਮ ਸਿਸਟਮ, ਉਹਦੇ ਜਾਣ ਤੋਂ ਬਾਅਦ ਡੈਡ ਹੋ ਗਿਆ ਸਿਸਟਮ ਜਮੀ, ਹਨਾ, ਮਨ ਹੀ ਨਹੀਂ ਕਰਦਾ, ਮਤਲਬ ਮਰੇ ਗਿਆ ਅੰਦਰੋਂ ਸਿਸਟਮ, ਹਨਾ, ਰੂਹਦਾਰੀ ਵਾਲਾ। ਤੇ ਕ੍ਰੋਧ, ਕ੍ਰੋਧ ਮੇਰੇ ਚ ਹੈ ਹੀ ਨਹੀਂ, ਸਾਰਿਆਂ ਨੂੰ ਪਤਾ ਹੀ ਆ ਰਾਂਝਾ ਕਿੱਦਾਂ ਦਾ ਬੰਦਾ, ਕਿਉਂਕਿ ਕਲਾਕਾਰ ਬੰਦਾ ਵੈਸੇ ਹੀ ਨਹੀਂ ਲੜਦਾ। ਮਾਇਆ, ਮਾਇਆ ਤੋਂ ਉੱਦਾਂ ਆਪਣੀ ਜੇਬਾਂ ਖਾਲੀ। ਮਤਲਬ ਮੈਂ ਚਾਰ ਚੀਜ਼ਾਂ ਮੁਕਤ ਆ ਜੀ, ਪੰਜਵੀਂ ਚੀਜ਼ ਕਿਹੜੀ ਸੀ ਮੈਨੂੰ ਚੇਤਾ ਕਰਾਓ ਤੁਸੀਂ।
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ।
ਹੰਕਾਰ, ਹੰਕਾਰ ਦਾ ਯਾਰ ਜਮਾ ਨਹੀਂ। ਮਤਲਬ ਮੈਨੂੰ ਇਹ ਲੱਗਦਾ ਪੰਜ ਚੀਜ਼ਾਂ ਤੋਂ ਮੈਂ ਮੁਕਤ ਆ। ਬਾਕੀ ਚਲੋ ਕੁਛ ਮੇਰੇ 'ਚ ਕਮੀ ਹੋ ਸਕਦੀ ਹੈ, ਪੂਰਾ ਕੋਈ ਵੀ ਨਹੀਂ ਹੁੰਦਾ।
ਬਿਲਕੁਲ, ਵੀ ਆਰ ਹਿਊਮਨ ਬੀਇੰਗ ਹੈ ਨਾ।
ਹਾਂਜੀ ਹਾਂਜੀ।
ਸੋ ਜਿਸ ਤਰੀਕੇ ਨਾਲ ਬਾਈ ਨੇ ਸਾਡੇ ਨਾਲ ਗੱਲਬਾਤ ਕੀਤੀ ਆ, ਬਾਈ ਇੰਸਟਾ ਤੇ ਇਨਫਲੂਐਂਸਰ ਫੇਮਸ ਆ, ਬਟ ਬਾਈ ਨਾਲ ਗੱਲਬਾਤ ਕਰਕੇ ਵਾਕਈ ਇਹ ਚੀਜ਼ ਮੈਂ ਵੀ ਕਹਿ ਸਕਦਾ ਕਿ ਬਾਈ 'ਚ ਕੋਈ ਈਗੋ ਨਹੀਂ ਆ ਕਿਸੇ ਤਰੀਕੇ ਦਾ, ਕੋਈ ਵੀ ਆਪਣੇ ਆਪ ਨੂੰ ਮਤਲਬ ਦੱਸਣਾ ਜਾਂ ਆਪਣੇ ਆਪ ਨਾਲ ਵੱਧ ਚੜ੍ਹ ਕੇ ਗੱਲ ਕਰਨੀ ਆ। ਬਹੁਤ ਹੀ ਸੁਰੀਲੀ ਆਵਾਜ਼ ਦੇ ਵਿੱਚ ਗਾਇਆ ਤੇ ਜੋ ਉਹਨਾਂ ਦੀ ਇੱਕ ਸਟੋਰੀ ਸੀ ਉਹ ਤੁਹਾਡੇ ਤੱਕ ਤੁਹਾਡੇ ਰੂਬਰੂ ਕੀਤੀ ਹੈ। ਸੋ ਤੁਹਾਨੂੰ ਕਿੱਦਾਂ ਲੱਗੀ?